ਮੈਡੀ ਜਿੰਦੀ ਕੇ ਆਪ ਹੀ ਜੜੋ ਏ ਜੜੀਆ ਇਹਦੀ ਭਾਇਟਾ ਐਸੀਬੀ ਸਾਹਿਬ ਅਮਸਾ ਦੇ ਦੇਣ ਕੀ ਫਿਰ ਮੈਥੋ ਲక్ష్ਮੀ ਜੀ ਹੋਰੇ ਮਾਮਾ ਜੀ ਸਾਡੇ ਜਲਚੋਕ ਨੇ ਪਾਉਣ ਜੀ ਆਪ ਕੋ ਗੱਲ ਕਰਦੇ ਆ ਪਾਉਣ ਜੀ ਨਾਲ ਕੀ ਗੱਲ ਪਾਉਣ ਜੀ ਮਸਲ ਕੀ ਹੋ ਜਾਂਦੀ ਜਿਹੜਾ ਮੈਟ੍ਰਿਕ ਹੀ ਗਿਆ ਸਰ ਦੇਖੋ ਇਥੇ ਟਪਾਈ ਦੇ ਲਾ ਕੇ ਡਿਸਟਰੀ ਹਸਪੀਟਲ ਹੈ ਸਾਜੀ ਠੀਕ ਹੈ ਮੇਰੀ ਭੈਣ ਨੂੰ ਲੈ ਕੇ ਗਈ ਆਪਣੀ ਕੁੜੀ ਨੂੰ ਉਥੇ ਆਪਰੇਟ ਵਾਸਤੇ ਬਲੀਡਿੰਗ ਹੋ ਰਹੀ ਹੀ ਬਹੁਤ ਜ਼ਿਆਦਾ ਉਹਨਾਂ ਦੇ ਕੰਪਾਉਂਡਰ ਨੇ ਮਨਾ ਕੀਤਾ ਵੀ ਸਰ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਉਹਨਾਂ ਦੇ ਡਾਕਟਰ ਦੇ ਲਫ਼ਜ਼ ਆਗੇ ਆ ਵੀ ਕੋਈ ਬੰਦੇ ਤੁਸੀਂ ਆਪਰੇਟ ਕਰੋ ਉੱਥੇ ਉਹਨਾਂ ਨੇ ਆਪਰੇਟ ਕੀਤਾ ਉਸ ਤੋਂ ਬਾਅਦ ਉਹਨੂੰ ਇਹਨਾਂ ਨੇ ਕਹਿਤਾ ਵੀ ਇਹ ਪਰ ਰੈਫਰ ਕਰ ਲਓ ਤੁਸੀਂ ਸਾਡੇ ਵਾਸਤੇ ਗੱਲ ਨਹੀਂ ਕੀਤੀ ਆਪਰੇਟ ਕਰਨ ਤੋਂ ਬਾਅਦ ਦੀ ਗੱਲ ਸਰ ਠੀਕ ਹੈ ਦੇਖੋ ਉਹਨੇ ਕੀਤਾ ਧੱਕਾ ਸਾਡੇ ਨਾਲ ਸਾਡੇ ਬੱਚੇ ਨੂੰ ਮੌਤ ਦੇ ਮੂੰਹ ਦੇ ਪਹੁੰਚਾਤਾ ਵਾ ਇਸ ਤਰ੍ਹਾਂ ਹੋਰ ਵੀ ਕਿਸੇ ਨਾਲ ਹੋਵੇ ਕੱਲ ਨੂੰ ਮੈਂ ਕਿਹចਾਨਾ ਡਾਕਟਰ ਨੂੰ ਵੱਧ ਤੋਂ ਵੱਧ ਸਜਾ ਦਿੱਤੀ ਜਾਵੇ ਨਹੀਂ ਤੇ ਐਸੀ ਹੋਰ ਨਹੀਂ ਤੇ ਹੋਰ ਕਿਤੇ ਬੂਦਰ ਦਰਵਾਜਾ ਹੜਕਾਵਾਂਗੇ ਕਾਨੂੰਨ ਦਾ ਜਾ ਕੇ ਕਿਉਂ ਸਾਨੂੰ ਸਾਰੇ ਕਾਨੂੰਨ ਪਤਾ ਹੋਆ ਅਸੀਂ ਤੁਹਾਨੂੰ ਕਿਹੜੇ ਦਰਵਾਜਾ ਹੜਕਾਣਾ ਵਾ ਕਿਹਦਾ ਨਹੀਂ ਅਸੀਂ ਤੇ ਕਹਿੰਦੇ ਆ ਵੀ ਸਾਡਾ ਜੋ ਹੈ ਵਾ ਸਾਡਾ ਇਨਸਾਫ ਕਰੇ ਉਹਨਾਂ ਦੀ ਵਾਈਫ ਆ ਜੋ ਬੱਚੇ ਦੀ ਸੌਰੀ ਦੇ ਵਿੱਚ ਉਹਨਾਂ ਨੂੰ ਕਿਸੇ ਚੈੱਕ ਅਪ ਕਰਕੇ ਇੱਕ ਸੌਰੀ ਦਾ ਦੱਸਿਆ ਗਿਆ ਸੀ ਲੜਕੀ ਨੂੰ ਬਾਦ ਉਹਦੇ ਬਾਅਦ ਤੋਂ ਆਪਣਾ ਅਸੌਲੀ ਦਾ ਆਪਰੇਸ਼ਨ ਕਰਾਉਣ ਵਾਸਤੇ ਪਹੁੰਚੇ ਸੀ ਹਸਪੀਟਲ ਦੇ ਵਿੱਚ ਉਹ ਇਹ ਗੱਲ ਕਰਦੇ ਕਿਹੜੇ ਹਸਪੀਟਲ ਤੇ ਪਹੁੰਚੇ ਸੀ ਕੀ ਕਰਨਾ ਸੀ ਐਸ ਸਾਹਿਬ ਕੁਮਾਰ ਡਿਸਟਰੀ ਹਸਪੀਟਲ ਮੈਂ ਆਪਰੇਸ਼ਨ ਕਰਵਾਇਆ ਜਾਂਦੀ ਪਿੰਦਾ ਉਹੋ ਜਿਹੜਾ ਮੈਂ ਆਪਰੇਸ਼ਨ ਜਾਂਦੀ ਨਹੀਂ ਜਿੰਦਾ ਨਸ ਕਰਤੀਏ ਤੋਂ ਨਾਲ ਮੈਨੂੰ ਸੁਣਾਈ ਨਹੀਂ ਕਿ ਕਿ ਮੇਰੇ ਕੋਲ ਮੰਗਤ ਮੇਰੀ ਬੇਨਤੀ ਮੈਨੂੰ ਇਨਸਾਫ ਚਾਹੀਦਾ ਜੇ ਡਿਊਟੀ ਮੇਰੇ ਤੱਕ ਮੇਰੀ ਬੇਨਤੀ ਮੈਨੂੰ ਨਾ ਪੂਰਾ ਪੂਰਾ ਇਨਸਾਫ ਚਾਹੀਦਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਨਸ ਵੱਡੀ ਕਿਉਂਕਿ ਬਲੀਡਿੰਗ ਰੋਕਦੀ ਨਹੀਂ ਪਈ ਸੀ ਤੇ ਪਹਿਨੇ ਪਹਿਨੇ ਇਨਫੈਕਸ਼ਨ ਦੇ ਵਿੱਚ ਆਪਰੇਸ਼ਨ ਕਰਤਾ ਹਾਂ ਤਾਂ ਤੇਰਾ ਨਾਂ ਕੀ ਹੈ ਮੈਂ ਫਾਇਰ ਕੁਮਾਰ ਬੇਟੀ ਦਾ ਨਾਂ ਕੀ ਹੈ ਬੇਟੀ ਦਾ ਨਾਂ ਅਜੇ ਲੱਭ ਨਹੀਂ ਕੀ ਕਾਰਨ ਸੀ ਕਾਰਨ ਕੁਝ ਨਹੀਂ ਰਸੋਈ ਦਾ ਪੇਸ਼ੈਂਟ ਹੀ ਰਸੋਈ ਦਾ ਆਪਰੇਸ਼ਨ ਹੈਗਾ ਇਹ ਕਿਹੜੀ ਤਰੀਕ ਨੂੰ ਆਪਾਂ ਦਾਖਲ ਕਰਾਇਆ ਸੀ ਮੈਂ ਕਹਿੰਦਾ ਇਹ ਸੰਡੇ ਕਰਾਇਆ ਸੀ 16 ਤਰੀਕ ਨੂੰ ਉਸ ਵਕਤ ਜਦੋਂ ਆਪਾਂ ਦਾਖਲ ਕਰਾਇਆ ਸੀ ਲੜਕੀ ਨੂੰ ਉਹ ਹਾਲਤ ਦੀ ਠੀਕ ਸੀ ਬਿਲਕੁਲ ਹਾਲਤ ਦੀ ਠੀਕ ਸੀ ਤੇ ਮੈਂ ਇਹ ਕਹਿੰਦਾ ਚਲੋ ਐਡਮ ਨੇ ਕਰਾਓ ਕਹਿੰਦਾ ਤੇ ਮੁੱਤੀ ਜੋ ਇਹਨੇ ਚੈੱਕਅਪ ਕੀਤਾ ਤੇ ਕਿਉਂ ਜਿਹੜਾ ਇਲਾਜ ਜਿਹੜੇ ਇਲਾਜ ਦਾਖਲ ਕਰਾ ਕਿ ਕੀ ਉਹ ਪਰਸ਼ਨ ਕਹਿੰਦਾ ਕੁਰਾ ਰਹੇ ਸੀ ਮੈਂ ਬੱਚਾ ਇਹਨੇ ਪਹਿ전에 ਪ੍ਰੈਸ਼ਨ ਕਰਵਾਇਆ ਇਹਦਾ ਫਿਰ ਉਹ ਡਾਕਟਰ ਜਿਹੜਾ ਸੀ ਉਹਦਾ ਨਾਮ ਕੀ ਹੈ ਡਾਕਟਰ ਉਹਦਾ ਨਾਮ ਹੈ ਜੇ ਪ੍ਰਿਥਵੀ ਪ੍ਰਿਥਵੀ ਹੈਗਾ ਕਿਹੜੇ ਲੱਖੇ ਜਮ ਬੰਦੇ ਦਰਵਾਜ਼ਾ ਹਸਪੀਟਲ ਦਾ ਟਪਈ ਦੇ ਵਿੱਚ ਦ੍ਰਿਸ਼ਟੀ ਕਿਉਂਪਰ ਦ੍ਰਿਸ਼ਟੀ ਹਸਪੀਟਲ ਹੈ ਜਿਹੜਾ ਥੋੜੀ ਦਾ ਪਰਸ਼ਨ ਜਿਹੜਾ ਕਾਮਯਾਬ ਨਹੀਂ ਹੋ ਰਿਹਾ ਨੋ ਹਾਂਜੀ ਨਹੀਂ ਉਹਨੇ ਨਾ ਖੁਦ ਕੋ ਕੱਟੀ ਗਈ ਉਹ ਕੋਈ ਜਿਹੜਾ ਉਹਨੂੰ ਆਪਾਂ ਆਪ ਕਿਹਾ ਅਗੋਂ ਕੱਦ ਨਾ ਮੇਰੇ ਕੋਲ ਗੱਲ ਬਾਤ ਹੈਗੀ ਆ ਤੇ ਆਪਾਂ ਉਹਦਾ ਭਰਾ ਕੰਨਾ ਪਤਾ ਧਰਨਾ ਚੱਲਦੇ ਆ ਉਹ ਗੱਡੀ ਜਿਹੜਾ ਬੈਠਾ ਦੋ ਵਿੱਚ ਉਹਦਾ ਗੱਡੀ ਟਕਾਂ ਮਾਰੇ ਕੱਚੀ ਮੀਨ ਤੋਂ ਭਾਗ ਗਿਆ ਜਿਹੜਾ ਡਾਕਟਰ ਦਾ ਆਪਣੀ ਸੀ ਆ ਲੈ ਕੇ ਜਿਹੜਾ ਡਾਕਟਰ ਨਹੀਂ ਆਇਆ ਡਾਕਟਰ ਨੇ ਭਰਾ ਭੇਜਤਾ ਸੀ ਕੀ ਉਹ ਤਾਂ ਨਹੀਂ ਆਇਆ ਤੇ ਭਰਾ ਨਾ ਆਇਆ ਉਹਦਾ ਭਰਾ ਆ ਗਿਆ ਬਬਲ ਵੀ ਆਇਆ ਭਰਾ ਨਾ ਆਇਆ ਛੋਟੇ ਦਾ ਤੇ ਕਿਹੜੀ ਹਸਪੀਟਲ ਲੈ ਕੇ ਚਲੇ ਸੀ ਫਿਰ ਮਰੋੜਾ ਹਸਪੀਟਲ ਲੈ ਆ ਗਿਆ ਫਿਰ ਉੱਥੇ ਮੇਰਾ 2.5 ਲੱਖ ਰੁਪਏ ਲੱਗ ਗਏ ਉੱਥੇ ਫਿਰ ਵੀ ਉਹਥੇ ਆਵੇ ਨਹੀਂ ਬੇਨਤੀ ਕਿ ਇਹ ਬੁਗਾਂ ਤਬਰਾਂ ਮੇਰੇ ਜਨਾਨੇ ਦਾ ਜਾਵੇ ਬੰਦ ਮੈਂ ਹੋਈ ਜਾਂਦਾ ਏ ਕਹੀਂ ਚੋਨਾ ਆਪਣੇ ਜਨਾਨੇ ਮੇਰੀ ਨਹੀਂ ਆਈ ਨਹੀਂ ਰਹੀ ਮੈਨੂੰ ਹਿਸਾਬ ਚਾਹੀਦਾ ਏ ਹਿਸਾਬ ਹਿਸਾਬ ਨਹੀਂ ਨੰਬਰ ਬਾਰੇ ਬੱਚੇ ਕਿੰਨੇ ਆਪਣੇ ਮੇਰੇ ਬੇਟੇ ਦੋ ਗਿੰਨ ਕੇ ਬੇੜੀ ਏ ਮੇਰੇ ਬੇੜਾ ਹੈ ਗਿੰਨ ਕੇ ਬਸ ਦੋ ਲੜਕੀ ਦੀ ਉਮਰ ਕਿੰਨੀ ਹੈ ਲੜਕੇ ਮੇਰੇ ਦੀ ਦਾਲਦੀ ਬੇਲੀ ਬੇਲੀ ਕੇ ਨਾਲ ਦਾ ਮੈਂ ਵੱਤ ਲੈ ਬੇਨ ਬੋਲ ਤੋ ਜੀਆ ਕਿੱਤੀ ਮੇਹਰ ਤੱਕਰ ਮੇਰੀ ਮੌਕਾ ਮੰਨ ਦਿੱਤਾ ਕਿ ਬਖਵੰਤ ਮਾਨ ਦੇ ਦੇ ਤੇ ਕਿ ਮੇਰੀ ਇਨਸਾਫ ਹੋਣ ਪ੍ਰਸ਼ਾਸਿਤ ਕੀ ਮੰਗਦੇ ਜੀ ਮੈਨੂੰ ਬਸ ਮੰਗੇ ਹੀ ਚਾਹੀਦੇ ਤੇ ਮੈਨੂੰ ਇਨਸਾਫ ਚਾਹੀਦਾ ਬਸ ਹੋਰ ਕਿਸੇ ਦਾ ਕੀ ਨਾਮ ਤੁਹਾਡਾ ਯੋਰ ਯੋਰ ਹਾਂਜੀ ਮੇਰਾ ਨਾਮ ਕਾਲਾ ਹਾਂਜੀ ਕੀ ਮਸਲਾ ਕੀ ਆ ਮਸਲਾ ਜੀ ਇਹ ਆ ਕਿ ਨਦੀ ਨਾ ਨਾਰਮਲ ਰਸੌਲੀ ਸੀ ਨਾਰਮਲ ਨਾਲ ਸੌਲੀ ਦੇ ਕਰਨ ਆਪਰੇਸ਼ਨ ਉਹਨਾਂ ਨਾਲ ਕੀਤਾ ਗਿਆ ਇੱਕ ਉਹਨਾਂ ਦੀ ਫੈਕਸ਼ਨ ਵੱਧ ਗਈ ਡਾਕਟਰ ਵਧੀ ਉਹ ਡਾਕਟਰ ਨੇ ਕਿਹਾ ਕਿ ਪਰਿਸ਼ਰ ਨਹੀਂ ਕਰਨਾ ਭਰਾਵ ਦੇ ਨੇ ਖੁਦ ਹੀ ਕਿਹਾ ਕਿ ਮੈਂ ਪਰਿਸ਼ਰ ਨਹੀਂ ਕਰਦਾ ਉਹਨੇ ਕਿਹਾ ਕਿ ਤੂੰ ਪਰਿਸ਼ਰ ਕਰ ਦੇ ਉਹਦੀ ਪਤਾ ਨਹੀਂ ਵੀ ਕਿਹੜੀ ਨਾਲ ਉਹਨਾ ਬਲੌਕ ਕਰ ਦਿੱਤੀ ਉਸ ਕਾਰਨ ਕਰਕੇ ਉਹਦੀ ਦੀਦ ਨੀ ਰੁਕਦੀ ਰੀਡਿੰਗ ਰੁਕਣ ਕਾਰਨ ਕਰਕੇ ਫਿਰ ਉਹਨੇ ਉਹਦੀ ਸਿਰਸਨ ਦੀ ਗਈ ਆ ਫਿਰ ਉਹ ਨਾਲ ਡਾਕਟਰ ਦੇ ਭਰਾ ਖੁਦ ਆਪ ਨਾਲ ਆਇਆ ਫਿਰ ਉਹ ਇਹ ਕਿ ਬੈਟਰੀ ਚ ਬੈਂਡ ਕਾਰਨ ਕਰਕੇ ਜਦੋਂ ਇਹ ਹਸਪੀਟਲ ਪਹੁੰਚੇ ਆ ਉਹ ਸਾਲ ਮਾਰ ਕੇ ਇਹਦੀ ਇਹਨਾਂ ਦੀ ਚਾਚੀ ਜੀ ਨੂੰ ਸੁੱਟ ਕੇ ਸਾਪ ਵੱਜ ਗਿਆ ਹੁਣ ਤਾਂ ਦੇ ਕੀ ਮੰਗੇ ਕੀ ਆ ਬਾੜੀ ਮੰਗੇ ਹੋ ਗਿਆ ਕਿ ਭਾਜੀ ਉਹਨੂੰ ਸਭ ਤੋਂ ਵੱਧ ਸ਼ਰਮਜਾਤ ਦੀ ਆ ਹਾਂਜੀ ਡਾਕਟਰ ਸਾਹਿਬ ਕੀ ਮਸਲਾ ਕੀ ਹੈ ਕੱਲ ਜਿਹੜਾ ਇਨਸਟੈਂਟ ਸਾਹਮਣੇ ਆਇਆ ਸਰ ਅਤੇ ਸਪੈਸ਼ਲ ਐਡਮਿਟ ਕੀਤਾ ਇਸ ਸਟੈਚਰਿੰਗ ਵਾਸਤੇ ਆਫਟਰ ਇਸ ਸਟੈਚਰਿੰਗ ਦੇ ਬਾਅਦ ਮਲੇ ਪੇਸ਼ੈਂਟ ਨੂੰ ਕੰਪਲਿਕਸ਼ਨ ਆਣੀ ਸ਼ੁਰੂ ਹੋ ਗਈ ਜਿਹਦੇ ਕਰਕੇ ਆਪਾਂ ਨੂੰ ਹਾਇਰ ਸੈਂਟਰ ਤੇ ਰੈਫਰ ਕੀਤਾ ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਹੰਗਾਮਾ ਕੀਤਾ ਤੋੜ-ਫੋੜ ਕੀਤੀ ਮਤਲਬ ਪ੍ਰੋਫੀ ਡੈਮੇਜ ਕੀਤੀ ਮੇਰੀ ਕਾਫੀ ਕਿਹੜੀ ਲੜਕੀ ਦੇ ਨਾਲ ਕਿ ਜਿਹਨੂੰ ਲੈ ਕੇ ਆਏ ਸੀ ਲక్ష్ਮੀ ਨਾਮ ਹੈ ਤੇ ਕੀ ਕਾਰਨ ਲੈ ਕੇ ਆਇਆ ਤਦ ਕੋ ਕੀ ਕਾਰਨ ਸੁਰਨੂ ਹੈਵੀ ਬਲੀਡਿੰਗ ਪੈ ਰਹੀ ਹੈ ਮਤਲਬ ਬੱਚੀ ਦੇ ਅੰਦਰ ਕਾਫੀ ਜ਼ਿਆਦਾ ਬਲੱਡ ਲਾਸ ਹੋ ਰਿਹਾ ਹੈ ਮੇਰੇ ਪੇਸ਼ੈਂਟ ਜਦੋਂ ਆਇਆ ਹੀ ਤਾਂ ਕਾਫੀ ਸਿਕਸ ਸੀਗਾ ਮਤਲਬ ਤੇ ਉਪ ਤੋਂ ਬਾਅਦ ਕੰਟਰੋਲ ਹੋ ਚੁੱਕਾ ਹੈ ਇਹ ਅਫਟਰ ਸੈਕਟੋਮੀ ਪੇਸ਼ੈਂਟ ਨੂੰ ਜਦੋਂ ਯੂਰੀਨੇਸ਼ਨ ਨਹੀਂ ਹੋਈ ਤੇ ਆਪਾਂ ਨੂੰ ਲੱਗਿਆ ਕਿ ਇਹ ਨਾਇਰ ਹਾਇਰ ਸੈਂਟਰ ਦੀ ਲੋੜ ਹੈ ਜਿਹੜੇ ਕਰਕੇ ਆਪਾਂ ਨੂੰ ਹਾਇਰ ਸੈਂਟਰ ਤੇ ਮਤਲਬ ਸੈ ਰੈਫਰ ਕੀਤਾ ਬੰਦਾ ਵੀਡੀਓਸ ਪਿੱਟ ਕੇ ਕੀਤਾ ਜੀ ਸਰ ਅਰੋੜਾ ਹਸਪਤਲ ਸ਼ਟਾ ਕੀਤਾ ਤੇ ਇਥੋਂ ਕੱਥੇ ਲੈ ਗਏ ਜੀ ਐਂਬੂਲੈਂਸ ਬਾਏ ਐਂਬੂਲੈਂਸ ਕਿਹਾ ਸਰ ਤੇ ਉੱਤੋਂ ਬਾਅਦ ਉਹ ਜਿਹੜਾ ਬਾਤ ਸੀ ਪੁਗਾ ਮੈਨੇ ਦੇ ਬਾਰੇ ਕਿਉਂ ਹਸਪਤਲ ਦੇ ਬਾਰੇ ਕਿਥੀ ਹੋਇਆ ਸਰ ਡਿਮਾਂਡ ਸੀਗੀ ਉਹਨਾਂ ਦੀ ਮਤਲਬ ਇਹ ਡਿਮਾਂਡ ਪੂਰੀਆਂ ਨਹੀਂ ਕਰ ਪਾਏ ਉਹਨਾਂ ਨੇ ਇੱਕ ਸਰ ਜੀ ਜਦੋਂ ਲੈ ਗਏ ਤੁਸੀਂ ਇੱਥੇ ਰੈਫਰ ਕੀਤਾ ਵਾ ਹੂੰ ਤੂੰ ਪਤਾ ਲੱਗਾ ਹੋਵੇ ਪ੍ਰੈਸ ਜਾਣ ਕਰੀ ਕਿ ਉਹਦੀ ਡੈਥ ਹੋ ਚੁੱਕੀ ਹੈ ਤੇ ਮੇਰੇ ਤੁਸੀਂ ਕੀ ਕਹਣਾ ਹੈ ਸਰ ਜਿਨ੍ਹਾਂ ਨੇ ਆਪਰੇਟ ਕੀਤਾ ਨਾਲ ਇਨਫੋਰਮ ਕਰਤਾ ਆਪਾਂ ਮਤਲਬ ਤੇ ਪੁਲਿਸ ਨੂੰ ਸਾਰੀ ਆਪਾਂ ਇਨਫੋਰਮੇਸ਼ਨ ਦੇ ਦਿੱਚੀਏ ਮਤਲਬ ਡਿਟੇਲ ਸਾਰੀ ਨਾਲ ਸਾਈਟ ਨੂੰ ਕੋਈ ਡਿਟੇਲ ਸਾਰੀ ਸਰੈਂਡਰ ਕਰ ਦਿੱਤਾ ਕਿ ਆਪਾਂ আচ্ছা ਸੱਚ ਜਿਹੜੇ ਤੁਸੀਂ ਰੈ퍼 ਕੀਤਾ ਸੀ ਤੁਸੀਂ ਆਪ ਲੈ ਕੇ ਗਏ ਸੀ ਮਰੀਜ਼ ਨੂੰ ਕਿ ਜਾਂ ਕਿਹਨੂੰ ਭੇਜੇ ਸੀ ਤੁਸੀਂ ਜਿਹੜਾ ਰੈ퍼 ਕਰਨ ਲੱਗੇ ਐਂਬੂਲੈਂਸ ਤੇ ਗਈ ਮਤਲਬ ਤੇ ਕੌਣ ਨਾਲ ਗਿਆ ਸੀ ਐਚੋਪ ਹਸਪੀਟਲ ਅਟੈਂਡਰ ਸੀ ਗਿਆ ਆਪ ਨੂੰ ਕੀ ਨਾਲ ਸ਼ੋਭਣਾ ਲਈ ਰ ਰਵਿੰਦਰ ਕੁਮਾਰ ਆ ਮਤਲਬ ਕਿਉਂਡੋ ਹਸਪੀਟਲ ਲੈ ਕੇ ਫਲੇਸ਼ ਰੋਡ ਹਸਪੀਟਲ ਲੈ ਕੇ ਗਈ ਸੀ ਫਿਰ ਉੱਥੇ ਕਿਉਂ ਨੇ ਦਾ ਇਲਾਜ ਕੀਤਾ ਜਾ ਰਿਹਾ ਕਿ ਗੀ ਉਹ ਜਨ ਡੈਥ ਹੋ ਗਈ ਮੈਨੂੰ ਸੁਣਨ ਚ ਆ 3 ਦਿਨਾਂ ਦਾ ਬਾਅਦ ਉਹ ਨਹੀਂ ਡੈਥ ਹੋ ਗਈ ਮੈਨੂੰ ਯੂ ਪਰ ਜਦੋਂ ਜਾ ਰਿਹਾ ਸੀ ਉਦੋਂ ਕਹਿੰਦੇ ਵੀ ਇੱਕ ਬ੍ਰਦਰ ਤੁਹਾਡਾ ਜਿਹੜਾ ਉਹ ਉਸੇ ਟਾਈਮ ਉੱਥੋਂ ਭੱਜ ਗਿਆ ਉਹ ਕਿਉਂ ਨੂੰ ਕਿਡਨੈਪਿੰਗ ਜਾ ਰਹੀ ਯੂ نو ਹਰਾਸਮੈਂਟ ਕਰ ਰਹੀਗੀ ਉਹਨਾਂ ਮਾਰ ਪੀਟ ਕਰ ਰਹੀ ਮਤਲਬ ਜਿਹੜੇ ਕਰਕੇ ਉਹ ਆਪਣੀ ਜਾਨ ਬਚਾ ਕੇ ਨਿਕਲੇ ਆ ਮਲੋਨਾ ਕੋਲ ਆਪਣੇ ਹਸਪਤਾਲ ਦਸ਼ੀ ਹਸਪੀਟਲ ਦੇ ਵਿੱਚ ਉਹਨਾਂ ਦਾ ਜਿਹੜਾ ਫੀਡ ਪ੍ਰਵਾਦਾ ਕਹਿਣਾ ਵੀ ਇਹ ਜਿਹੜਾ ਡੈਥ ਹੋ ਗਿਆ ਤੇ ਡਾਕਟਰ ਸਾਹਿਬਾਂ ਨਾਲ ਦੀ ਅੰਗੇਲੀ ਕਰਨ ਹੋਇਆ ਜੇ ਕੀ ਕਰਨਾ ਤੇ ਬਾਰੇ ਸਰਜੀ ਦੇਖੋ ਸਾਡੇ ਕੋਲ 23 ਤਰੀਕ ਨੂੰ ਕੇਸ ਕੋਡ ਹੋਇਆ ਸੀ ਜਆਪੀ ਦਸ਼ਤੀ ਹਸਪੀਟਲ ਹੈ ਹਰੀਪੁਰੇ ਉਥੇ ਇੱਕ ਲੀਡੀ ਲక్ష్ਮੀਨਾਥੀ ਦਾ ਉਹਦਾ ਅਪਡੇਟ ਹੋਇਆ ਸੀ ਉਹ ਤਪਰੇ ਜਰਾ ਉਹ ਵੀ ਕੁਝ ਥੋੜੀ ਖਰਾਬ ਹੋ ਗਈ ਉਹ ਮੇਰੇ ਰੈਫਰ ਕਰ ਦਿੱਤਾ ਗਿਆ ਰੋਡਾ ਉਹਦੇ ਚ ਪਰਿਵਾਰ ਵਾਲਿਆਂ ਦਾ ਇਹ ਅਜਿਹਾ ਸੀਗਾ ਕਿ ਇਹ ਡਟ ਦੀ ਅੰਗੇਲੀ ਕਰਕੇ ਜਿਹੜਾ ਉਹ ਕੇਸ ਖਰਾਬ ਹੋਇਆ ਤੇ ਦਰਾਨੇ ਟ੍ਰੀਟਮੈਂਟ ਰੋਡਾ ਹਸਪੀਟਲ ਦੇ ਉਹਦੀ 23 24 ਨੂੰ ਡੈਥ ਹੋ ਗਈ ਸੀ ਜਿਹਦੇ ਵਿਆਪ ਤੇ ਉਹਦੀ ਕਾਰਵਾਈ ਜਿਹੜੀ ਆ ਉਹ ਕਰਵਾ ਕੇ ਉਹ ਸੌਨ ਕਰਵਾ ਦਿੱਤਾ ਗਿਆ ਇਸ ਤੋਂ ਇਲਾਵਾ ਸਿਵਲ ਸਜਨ ਨੂੰ ਲੈਟਰ ਲੈ ਕੇ ਤੇ ਡਾਟਾ ਦਾ ਬੋਰਡ ਪਿਖਵਾ ਦਿੱਤਾ ਗਿਆ ਹੈ ਇਹ ਡਾਟਾ ਦਾ ਬੂਡ ਪੂਰੇ ਕੇਸ ਦੀ ਪੈਰਵੀ ਕਰਦੀ ਹੈ ਪੂਰਾ ਰਿਪੋਰਟ ਚੈੱਕ ਕਰਨ ਤੋਂ ਬਾਅਦ ਇਹ ਦੱਸੂ ਜੀ ਇਹਦੇ ਵਿੱਚ ਡਾਟਾ ਦੀ ਕੋਈ ਨਗਲੀ ਪਾਈ ਗਈ ਤੇ ਡਾਕਟਰਾਂ ਦੇਖਲਾ ਪਰ